ਅਸੀਂ ਡੰਕੇ ਦੀ ਚੋਟ ਤੇ ਕਹਿੰਦੇ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਕਹਿੰਦੇ ਆ ਕਿ ਸਿੱਖਿਆ ਤੇ ਸਿਹਤ ਦੇ ਵਿੱਚ ਤਿੰਨ ਸਾਲ ਦੇ ਵਿੱਚ ਸਿੱਖਿਆ ਤੇ ਸਿਹਤ ਦੇ ਵਿੱਚ ਰੈਗੂਲਰ ਇੱਕ ਵੀ ਪੋਸਟ ਦਾ ਕੋਈ ਇਸ਼ਤਿਹਾਰ ਸਾਨੂੰ ਅਗਰ ਕੋਈ ਹੈਗਾ ਤਾਂ ਦਿਖਾਉਣ। ਕਿ ਬਹੁਤੇ ਸਕੂਲ ਇਸ ਤਰ੍ਹਾਂ ਦੇ ਆ ਜਿਹੜੇ ਅਧਿਆਪਕਾਂ ਤੋਂ ਬਿਨਾਂ ਸੱਖਣੇ ਨੇ। ਜਿਹੜੀਆਂ ਹੋਰ ਮੁੱਢਲੀਆਂ ਸਹੂਲਤਾਂ ਨੇ ਉਹਨਾਂ ਸਕੂਲਾਂ ਵਿੱਚ ਉਹਨਾਂ ਸਹੂਲਤਾਂ ਦੀ ਘਾਟ ਹੈ, ਕਿੱਥੇ ਤਾਂ ਉਹ ਪੂਰਨਾ ਚਾਹੀਦਾ ਹੈ। ਉਲਟਾ ਇਹ ਆਪਣਾ ਜਿਹੜਾ ਪਖਾਨਾ ਦੇ ਉਦਘਾਟਨ ਕਰ ਕਰਕੇ ਉਹਨੂੰ ਸਿੱਖਿਆ ਕ੍ਰਾਂਤੀ ਨਾਮ ਦੇ ਰਹੇ ਆ। ਇਹੀ ਜਿਹੜੇ ਸਰਕਾਰ ਦੇ ਅੱਜ ਮੰਤਰੀ ਬਣੇ ਹੋਏ ਆ, ਮਤਲਬ ਕਿ ਇਹਨਾਂ ਦੇ ਹੁਣ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਮੰਤਰੀ ਸੰਤਰੀ ਨੇ, ਐਮਐਲਏ ਨੇ, ਉਹਨਾਂ ਸਮਿਆਂ ਵਿੱਚ ਜਦੋਂ ਅਸੀਂ ਬੇਰੁਜ਼ਗਾਰ ਸੰਘਰਸ਼ ਕਰ ਰਹੇ ਸੀ, ਸਰਕਾਰ ਸੱਤਾ 'ਚ ਨਹੀਂ ਆਈ ਸੀ, ਇਹ ਸਾਡੇ ਕੋਲ ਆ ਕੇ ਬੈਠਦੇ ਸੀ। ਪਰ ਜਿਹੜਾ ਤਿੰਨ ਸਾਲ ਤੋਂ ਉੱਪਰ ਦਾ ਸਮਾਂ ਲੰਘ ਚੁੱਕਿਆ, ਜਿਹੜੇ ਇਹਨਾਂ ਦੇ ਸਮੇਂ ਦੇ ਵਿੱਚ ਓਵਰੇਜ ਹੋ ਚੁੱਕਿਆ ਸਾਥੀ, ਕਿਉਂਕਿ ਲੰਬੇ ਸਮੇਂ ਤੋਂ ਕੋਈ ਭਰਤੀ ਨਹੀਂ ਆਈ, ਤਾਂ ਉਹਨੂੰ ਇਹ ਕਿਹੜੇ ਖੂਹ ਖਾਤੇ ਪਾਉਣਗੇ? ਸਾਡੀ ਉਹ ਮੰਗ ਹੈ ਕਿ ਪ੍ਰੀ ਪ੍ਰਾਇਮਰੀ ਤੋਂ ਲੈ ਕੇ ਪ੍ਰੋਫੈਸਰ ਤੱਕ ਦੀਆਂ ਹਰ ਵਰਗ ਦੀਆਂ ਜਿਹੜੀਆਂ ਪੋਸਟਾਂ ਨੇ ਉਹ ਕੱਢੀਆਂ ਜਾਣ, ਤਾਂ ਕਿ ਜਿਹੜੇ ਜਿਹੜੀ ਜਿਹੜੀ ਬੇਰੁਜ਼ਗਾਰ ਦੀ ਜਿਹੜੀ ਯੋਗਤਾ ਬਣਦੀ ਆ ਉਹਦੇ ਆਧਾਰ ਤੇ ਉਹਨੂੰ ਉਹਦਾ ਰੁਜ਼ਗਾਰ ਮਿਲੇ।
ਤੁਹਾਨੂੰ ਪਤਾ ਹੀ ਆ ਕਿ ਪਿਛਲੇ ਸਮੇਂ ਤੋਂ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਆ ਜਿਹੜੀ ਉਹ ਆਈ ਹੋਈ ਆ, ਪਰ ਦੇਖਣ ਵਾਲੀ ਗੱਲ ਇਹ ਵੀ ਹੈਗੀ ਆ ਕਿ ਇਹ ਸਿੱਖਿਆ ਕ੍ਰਾਂਤੀ ਆ ਜਿਹੜੀ ਬਿਨਾਂ ਅਧਿਆਪਕਾਂ ਤੋਂ ਹੀ ਆਈ ਹੈਗੀ ਆ। ਇਸੇ ਕਰਕੇ ਬੇਰੁਜ਼ਗਾਰ ਆ ਜਿਹੜੇ ਉਹ ਸੜਕਾਂ ਤੇ ਨੇ ਤੇ ਪਿਛਲੇ ਲੰਬੇ ਸਮੇਂ ਤੋਂ ਇੱਕ ਬੇਰੁਜ਼ਗਾਰ ਅਧਿਆਪਕਾਂ ਦੀ ਜਥੇਬੰਦੀ ਬੇਰੁਜ਼ਗਾਰ ਬੀਐਡ ਟੈਟ ਪਾਸ ਅਧਿਆਪਕ ਯੂਨੀਅਨ, ਇਸ ਵੱਲੋਂ ਕਈ ਸਾਰੇ ਪ੍ਰੋਟੈਸਟ ਕੀਤੇ ਗਏ। ਤੇ ਤੁਹਾਨੂੰ ਦੱਸ ਦਈਏ ਕਿ ਕੋਈ ਟਾਵਾਂ ਟੱਲਾ ਪ੍ਰੋਟੈਸਟ ਹੀ ਇਹੋ ਜਿਹਾ ਹੋਊਗਾ ਜਿਸ ਦੇ ਵਿੱਚ ਇਹਨਾਂ ਬੇਰੁਜ਼ਗਾਰਾਂ ਨੇ ਲਾਠੀਆਂ ਦਾ ਸੇਕ ਨਾ ਝੱਲਿਆ ਹੋਵੇ, ਪੁਲਿਸ ਦੀਆਂ ਗਾਲਾਂ ਨਾ ਖਾਧੀਆਂ ਹੋਣ। ਅੱਜ ਇਸ ਜਥੇਬੰਦੀ ਦੇ ਆਗੂ ਸਾਡੇ ਨਾਲ ਮੌਜੂਦ ਨੇ ਅਮਨ ਸੇਖਾ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਈ ਜੀ, ਪੰਜਾਬ ਦੇ ਵਿੱਚ ਕਹਿੰਦੇ ਸਿੱਖਿਆ ਕ੍ਰਾਂਤੀ ਆ ਗਈ ਆ, ਕਿ ਵਾਕਈ ਹੀ ਬੇਰੁਜ਼ਗਾਰ ਅਧਿਆਪਕਾਂ ਨੂੰ ਕੋਈ ਰੁਜ਼ਗਾਰ ਮਿਲਿਆ ਹੈਗਾ ਇਹਨਾਂ ਤਿੰਨ ਸਾਲਾਂ ਦੇ ਵਕਫੇ ਦੇ ਦੌਰਾਨ ਜੇ ਸਿੱਖਿਆ ਕ੍ਰਾਂਤੀ ਆਈ ਹੈ ਤਾਂ?
ਪਹਿਲਾਂ ਤਾਂ ਜੀ ਤੁਹਾਡੇ ਸਾਹਮਣੇ ਹੀ ਅੱਜ ਲੁਧਿਆਣੇ ਦੇ ਵਿੱਚ ਆਪਾਂ ਪੀਏਯੂ ਦੇ ਇੱਕ ਨੰਬਰ ਗੇਟ ਤੇ ਇਕੱਠੇ ਹੋਏ ਆ। ਇਹ ਸਾਥੀ ਸਾਡੇ ਰੁਜ਼ਗਾਰਸ਼ੁਦਾ ਅਧਿਆਪਕ ਨੇ ਜਿਹੜੇ ਇੱਥੇ ਸੜਕ ਤੇ ਬੈਠੇ ਹੋਏ ਨੇ, ਕਿਉਂਕਿ ਇੱਥੇ ਜਿਮਨੀ ਚੋਣ ਹੋਣ ਜਾ ਰਹੀ ਹੈ ਲੁਧਿਆਣਾ ਦੇ ਵਿੱਚ, ਉੱਨੀ ਤਰੀਕ ਨੂੰ ਵੋਟਾਂ ਨੇ। ਜੇ ਸਰਕਾਰ ਨੇ ਇੰਨਾ ਹੀ ਸਿੱਖਿਆ ਕ੍ਰਾਂਤੀ ਲਿਆ ਦਿੱਤੀ ਹੋਈ ਹੋਵੇ ਪੰਜਾਬ 'ਚ, ਤਾਂ ਇਹ ਮਤਲਬ ਕਿ ਰੁਜ਼ਗਾਰਸ਼ੁਦਾ ਲੋਕਾਂ ਨੂੰ ਇੱਥੇ ਆਉਣ ਦੀ ਕੀ ਲੋੜ ਹੈ? ਅਸੀਂ ਰਹੇ ਬੇਰੁਜ਼ਗਾਰ। ਅਸੀਂ ਡੰਕੇ ਦੀ ਚੋਟ ਤੇ ਕਹਿੰਦੇ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਕਹਿੰਦੇ ਆ ਕਿ ਸਿੱਖਿਆ ਤੇ ਸਿਹਤ ਦੇ ਵਿੱਚ ਜਿਹੜਾ ਇਹ ਆਉਣ ਸਾਰ ਭਗਵੰਤ ਮਾਨ ਜੀ ਨੇ ਕਿਹਾ ਸੀ ਕਿ ਮੇਰਾ ਹਰਾ ਪੈਨ ਬੇਰੁਜ਼ਗਾਰਾਂ ਦੀ ਬੇਰੁਜ਼ਗਾਰੀ ਖਤਮ ਕਰਨ ਲਈ ਚੱਲੂਗਾ, ਤਾਂ ਤਿੰਨ ਸਾਲ ਦਾ ਵਕਤ, ਤਿੰਨ ਸਾਲ ਤੋਂ ਵੱਧ ਦਾ ਸਮਾਂ ਜਿਹੜਾ ਬੀਤ ਚੁੱਕਿਆ। ਤਿੰਨ ਸਾਲ ਦੇ ਵਿੱਚ ਸਿੱਖਿਆ ਤੇ ਸਿਹਤ ਦੇ ਵਿੱਚ ਰੈਗੂਲਰ ਇੱਕ ਵੀ ਪੋਸਟ ਦਾ ਕੋਈ ਇਸ਼ਤਿਹਾਰ ਸਾਨੂੰ ਅਗਰ ਕੋਈ ਹੈਗਾ ਤਾਂ ਦਿਖਾਉਣ। ਇਹ ਸਿੱਖਿਆ ਕ੍ਰਾਂਤੀ ਦੀਆਂ ਵੱਡੀਆਂ ਵੱਡੀਆਂ ਡੀਂਗਾਂ ਮਾਰੀ ਜਾਂਦੇ ਆ, ਸਿਰਫ ਪਖਾਨਿਆਂ ਦੀ ਮੁਰੰਮਤ ਕਰਕੇ ਜਾਂ ਚਾਰ ਦੀਵਾਰੀਆਂ ਕਰਕੇ। ਇਹ ਤਾਂ ਇੱਕ ਨਾਰਮਲ ਕੰਮ ਨੇ ਜਿਹੜੇ ਪਹਿਲੇ ਸਮੇਂ ਦੇ ਵਿੱਚ ਵੀ ਸਰਕਾਰਾਂ ਨੇ, ਕਿਉਂਕਿ ਐਡੇ ਐਡੇ ਅਗਰ ਯੂਨੀਵਰਸਿਟੀਆਂ, ਕਾਲਜ, ਜਿਹੜੇ ਸਕੂਲ ਬਣੇ ਹੋਏ ਆ, ਤਾਂ ਉਹਨਾਂ ਦੀ ਆ ਵੀ ਜਿਹੜਾ ਢਾਂਚਾ ਉਹਨਾਂ ਦਾ ਕਿਸੇ ਨਾ ਕਿਸੇ ਸਰਕਾਰ ਦੇ ਮੌਕੇ ਤੇ ਬਣਿਆ।
ਇਹਨਾਂ ਨੂੰ ਸਿਰਫ ਇੱਥੇ ਤੱਕ ਹੈ ਕਿ ਇਹ ਉਸੇ ਦੇ ਉਦਘਾਟਨ ਕਰ ਕਰਕੇ ਉਹਨੂੰ ਹੀ ਸਿੱਖਿਆ ਕ੍ਰਾਂਤੀ ਦਾ ਨਾਮ ਦੇ ਰਹੇ ਆ। ਹਾਲਾਂਕਿ ਬਹੁਤੇ ਸਕੂਲ ਇਸ ਤਰ੍ਹਾਂ ਦੇ ਆ ਜਿਹੜੇ ਅਧਿਆਪਕਾਂ ਤੋਂ ਬਿਨਾਂ ਸੱਖਣੇ ਨੇ। ਜਿਹੜੀਆਂ ਹੋਰ ਮੁੱਢਲੀਆਂ ਸਹੂਲਤਾਂ ਨੇ ਉਹਨਾਂ ਸਕੂਲਾਂ ਵਿੱਚ ਉਹਨਾਂ ਸਹੂਲਤਾਂ ਦੀ ਘਾਟ ਹੈ, ਕਿੱਥੇ ਤਾਂ ਉਹ ਪੂਰਨਾ ਚਾਹੀਦਾ ਹੈ। ਉਲਟਾ ਇਹ ਆਪਣਾ ਜਿਹੜਾ ਪਖਾਨਾ ਦੇ ਉਦਘਾਟਨ ਕਰ ਕਰਕੇ ਉਹਨੂੰ ਸਿੱਖਿਆ ਕ੍ਰਾਂਤੀ ਨਾਮ ਦੇ ਰਹੇ ਆ। ਤਿੰਨ ਸਾਲ ਦੇ ਵਿੱਚ ਤੁਹਾਨੂੰ ਦੱਸਿਆ ਕਿ ਸਿੱਖਿਆ ਤੇ ਸਿਹਤ ਦੇ ਵਿੱਚ ਕੋਈ ਪੋਸਟ ਹੀ ਨਹੀਂ ਆਈ। ਉਲਟਾ ਇਹਨਾਂ ਨੇ ਪੋਸਟਾਂ ਤਾਂ ਕੀ ਦੇਣੀਆਂ ਸੀ, ਜਿਹੜੀਆਂ ਪੁਰਾਣੇ ਸਮੇਂ ਦੀਆਂ ਕੋਈ ਭਰਤੀਆਂ, ਪਿਛਲੀਆਂ ਸਰਕਾਰਾਂ ਦੇ ਜਿਹੜੀਆਂ ਭਰਤੀਆਂ ਆਈਆਂ ਹੋਈਆਂ ਸੀ, ਜਿਵੇਂ ਲੈਕਚਰਰ ਦੇ ਇੱਕ ਨਗੂਣੀ ਜਿਹੀ ਪੋਸਟ ਆਈਆਂ ਸੀ ਤਿੰਨ ਸੌ ਤਰਤਾਲੀ ਲੈਕਚਰਰ ਦੀਆਂ, ਉਹਦੇ ਤੇ ਕਾਟਾ ਮਾਰਿਆ। ਦੋ ਹਜ਼ਾਰ ਪੀਟੀਆਈ ਦੀ ਭਰਤੀ ਸੀ, ਉਹਦੇ ਤੇ ਕਾਟਾ ਵੱਜਿਆ ਪਿਆ ਇੱਕ। ਤੇ ਇਹ ਤਾਂ ਉਲਟਾ ਇਹਨਾਂ ਨੇ ਜਿੰਨੀਆਂ ਵੀ ਭਰਤੀਆਂ ਕੋਈ ਪੁਰਾਣੀਆਂ ਸਰਕਾਰਾਂ ਦੀਆਂ ਕਿਸੇ ਸਮੇਂ ਬੇਰੁਜ਼ਗਾਰਾਂ ਨੇ ਲੜ ਝਗੜ ਕੇ ਲੈਤੀਆਂ ਸੀ, ਉਹਨਾਂ ਨੂੰ ਵੀ ਇਹਨਾਂ ਨੇ ਮੁੱਢੋਂ ਨਕਾਰਿਆ। ਤਾਂ ਅਸੀਂ ਕਿੱਦਾਂ ਕਹਿ ਸਕਦੇ ਕਿ ਸਿੱਖਿਆ ਕ੍ਰਾਂਤੀ ਆਈ ਹੈ, ਕਿਉਂਕਿ ਜਦੋਂ ਇਹਨਾਂ ਨੇ ਕੋਈ ਭਰਤੀ ਨਹੀਂ ਦਿੱਤੀ ਤਿੰਨ ਸਾਲਾਂ ਦੇ ਵਿੱਚ। ਜੀ।
ਅੱਛਾ ਅਮਨ ਜੀ, ਤੁਹਾਡੀ ਬਹੁਤ ਵਾਰੀ ਤੁਸੀਂ ਪ੍ਰੋਟੈਸਟ ਕਰ ਚੁੱਕੇ ਹੋ, ਹੁਣ ਤੀਕ ਆਪਾਂ ਜੇਕਰ ਗਿਣਤੀ ਕਰਨ ਲੱਗੀ ਆ ਤਾਂ ਸ਼ਾਮ ਹੋ ਜਾਊਗੀ ਵੀ ਅੱਜ ਇੰਨੇ ਇੰਨੇ ਦਿਨਾਂ ਨੂੰ ਇੰਨੇ ਇੰਨੇ ਪ੍ਰੋਟੈਸਟ ਕੀਤੇ ਆ।
ਜੀ।
ਪਰ ਮੈਂ ਇਹ ਜਾਣਨਾ ਚਾਹੁੰਦਾ ਹੈਗਾ, ਲੋਕ ਵੀ ਇਹ ਜਾਣਨਾ ਚਾਹੁੰਦੇ ਆ ਕਿ ਤੁਹਾਡੀ ਕੋਈ ਹਾਲ ਤੀਕ ਸਿੱਖਿਆ ਮੰਤਰੀ ਜਾਂ ਮੁੱਖ ਮੰਤਰੀ ਦੇ ਨਾਲ ਕੋਈ ਮੀਟਿੰਗ ਹੋਈ ਆ? ਕਿ ਉਸ ਮੀਟਿੰਗ ਦੇ ਵਿੱਚ ਤੁਹਾਨੂੰ ਕੋਈ ਕਦੇ ਭਰੋਸਾ ਦਵਾਇਆ ਹੈਗਾ ਵੀ ਪੋਸਟਾਂ ਤੁਹਾਡੀਆਂ ਕੱਢਾਂਗੇ?
ਬਲਰਾਜ ਜੀ, ਪਹਿਲੀ ਗੱਲ ਤਾਂ ਜਲਦੀ, ਹਾਲਾਂਕਿ ਸਰਕਾਰ ਨੂੰ ਚਾਹੀਦਾ ਤਾਂ ਇਹ ਹੈ ਕਿ ਪਹਿਲ ਦੇ ਆਧਾਰ ਤੇ ਜਿਹੜੇ ਬੇਰੁਜ਼ਗਾਰਾਂ ਦੇ ਮੁੱਦੇ ਆ ਉਹਨਾਂ ਨੂੰ ਉਹਨਾਂ ਦੀ ਸੁਣਵਾਈ ਕਰਕੇ ਉਹਨਾਂ ਦਾ ਹੱਲ ਕੱਢਿਆ ਜਾਵੇ ਵੀ ਕੀ ਗੱਲ ਹੈ। ਪਰ ਸਾਨੂੰ ਇੱਥੇ ਹਾਸੋਹੀਣੀ ਗੱਲ ਇਹ ਲੱਗਦੀ ਹੈ, ਕਿਉਂਕਿ ਪਿਛਲੀਆਂ ਸਰਕਾਰਾਂ ਸਮੇਂ ਵੀ ਅਸੀਂ ਕਾਂਗਰਸ ਸਮੇਂ ਵੀ ਲੰਬਾ ਸਮਾਂ ਸੰਘਰਸ਼ ਕੀਤਾ। ਜਦੋਂ ਸਿੱਖਿਆ ਮੰਤਰੀ ਵਿਜੇਂਦਰ ਸਿੰਗਲਾ ਜੀ ਸੀ, ਉੱਥੇ ਵੀ ਸਾਡਾ ਸੰਘਰਸ਼ ਲੰਬਾ ਟਾਈਮ ਚੱਲਦਾ ਰਿਹਾ, ਮੋਤੀ ਮਹਿਲ ਵੀ ਡਾਂਗਾਂ ਖਾਧੀਆਂ। ਉਸ ਤੋਂ ਬਾਅਦ ਪ੍ਰਗਟ ਸਿੰਘ ਜੀ ਸਿੱਖਿਆ ਮੰਤਰੀ ਬਣਦੇ ਆ, ਜਲੰਧਰ ਵੀ ਸਾਡਾ ਲੰਬਾ ਸਮਾਂ ਸੰਘਰਸ਼ ਚੱਲਦਾ ਰਿਹਾ। ਸਾਡੇ ਦੋ ਸਾਥੀ ਮਨੀਸ਼ ਫਾਜ਼ਿਲਕਾ ਤੇ ਜਸਵੰਤ ਘੁਬਾਇਆ ਟੈਂਕੀ ਤੇ ਰਹੇ ਆ, ਜਿਹਦੇ 'ਚੋਂ ਸਾਨੂੰ ਇਕਤਾਲੀ ਕਾਰਡ ਥੋੜ੍ਹੀਆਂ ਬਹੁਤ ਪੋਸਟਾਂ ਮਿਲੀਆਂ ਸੀ। ਪਰ ਇੱਥੇ ਦੇਖਣਾ ਇਹ ਬਣਦਾ ਵੀ ਸਰਕਾਰ ਨੇ ਉਸ ਤੋਂ ਬਾਅਦ, ਕਿਉਂਕਿ ਇਹੀ ਜਿਹੜੇ ਸਰਕਾਰ ਦੇ ਅੱਜ ਮੰਤਰੀ ਬਣੇ ਹੋਏ ਆ, ਸਾਡੇ ਬਰਨਾਲੇ ਤੋਂ ਮੈਂਬਰ ਆਫ ਪਾਰਲੀਮੈਂਟ ਨੇ ਗੁਰਮੀਤ ਮੀਤ ਹੇਅਰ ਜੀ, ਠੀਕ ਹੈ, ਜਲਾਲਾਬਾਦ ਜਿਹੜੇ ਗੋਲਡੀ ਕੰਬੋਜ ਜੀ, ਮਤਲਬ ਕਿ ਇਹਨਾਂ ਦੇ ਹੁਣ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਮੰਤਰੀ ਸੰਤਰੀ ਨੇ, ਐਮਐਲਏ ਨੇ, ਉਹਨਾਂ ਸਮਿਆਂ ਵਿੱਚ ਜਦੋਂ ਅਸੀਂ ਬੇਰੁਜ਼ਗਾਰ ਸੰਘਰਸ਼ ਕਰ ਰਹੇ ਸੀ, ਸਰਕਾਰ ਸੱਤਾ 'ਚ ਨਹੀਂ ਆਈ ਸੀ, ਇਹ ਸਾਡੇ ਕੋਲ ਆ ਕੇ ਬੈਠਦੇ ਸੀ, ਸਾਡੀਆਂ ਮੰਗਾਂ ਨੂੰ ਇਹ ਜਾਇਜ਼ ਦੱਸਦੇ ਸੀ। ਪਰ ਤਿੰਨ ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਜਦੋਂ ਦੀ ਇਹਨਾਂ ਇਹ ਸੱਤਾ 'ਚ ਆਏ ਆ, ਸਾਡੇ ਨਾਲ ਮੀਟਿੰਗ ਕਰਨ ਦਾ ਤਾਂ ਕਰਨਾ ਕੀ ਹੈ। ਹਾਲਾਂਕਿ ਇਹਨਾਂ ਨੂੰ ਸਾਰੀਆਂ ਮੰਗਾਂ ਜਾਇਜ਼ ਮੰਗਾਂ ਨੇ, ਇਹਨਾਂ ਨੂੰ ਪਤਾ ਹੈ, ਪਰ ਟਾਲੀ ਵੱਟ ਰਹੇ ਆ ਉਸ ਚੀਜ਼ ਤੋਂ, ਕਿਉਂਕਿ ਲੰਬਾ ਸਮਾਂ ਹੋ ਗਿਆ।
ਸੇਖਾ ਜੀ, ਤੁਹਾਡੀਆਂ ਮੰਗਾਂ ਹੈ ਕਿਹੜੀਆਂ ਕਿਹੜੀਆਂ, ਮਾੜਾ ਇਹ ਵੀ ਦੱਸ।
ਸਾਡਾ ਜੀ ਮੰਗਾਂ ਕੋਈ ਜ਼ਿਆਦਾ ਇਹ ਨਹੀਂ ਕਿ ਅਸੀਂ ਪਾਕਿਸਤਾਨ ਦੀ ਮੰਗ ਕਰਦੇ ਹਾਂ ਜਾਂ ਕੋਈ ਸਾਨੂੰ ਕੋਈ ਮੁੱਖ ਮੰਤਰੀ ਪ੍ਰਧਾਨ ਮੰਤਰੀ ਬਣਾ ਦਿਓ, ਸਾਡੇ ਤਾਂ ਨਗੂਣੀਆਂ ਜਿਹੀਆਂ ਮੰਗਾਂ ਨੇ। ਮੰਗਾਂ ਵੀ ਕੋਈ ਇਸ ਤਰ੍ਹਾਂ ਦੀਆਂ ਨਹੀਂ ਕਿ ਸਰਕਾਰ ਦੇ ਕੋਈ ਹੱਥ ਵੱਸ ਨਹੀਂ, ਕਿਉਂਕਿ ਜਦੋਂ ਅਸੀਂ ਬੀਐਡ ਕਰਦੇ ਹਾਂ, ਬੀਐਡ ਦੇ ਲਈ ਇੱਕ ਐਲੀਜੀਬਿਲਟੀ ਹੁੰਦੀ ਹੈ ਕਿ ਉਹਦੇ ਗ੍ਰੈਜੂਏਸ਼ਨ ਦੇ ਵਿੱਚੋਂ ਬੰਦੇ ਦੇ ਕਿੰਨੇ ਨੰਬਰ ਹੋਣੇ ਚਾਹੀਦੇ ਕੈਂਡੀਡੇਟ ਦੇ। ਤਾਂ ਅੱਜ ਦੀ ਘੜੀ ਵੀ ਜਿਹੜੀ ਬੀਐਡ ਦੇ ਵਿੱਚ ਐਡਮਿਸ਼ਨ ਹੈ ਬਲਰਾਜ ਜੀ, ਉਹ ਪੰਤਾਲੀ ਪਰਸੈਂਟ ਜਿਹੜੀ ਹੈਗੀ ਆ ਉਹ ਰਿਜ਼ਰਵ ਕੈਟਾਗਰੀਜ਼ ਲਈ ਹੈ ਔਰ ਪੰਜਾਹ ਪਰਸੈਂਟ ਉਹ ਜਨਰਲ ਕੈਟਾਗਰੀ ਲਈ ਰੱਖੀ ਗਈ ਹੈ। ਪਰ ਦੂਸਰੇ ਪਾਸੇ ਹਾਸੋਹੀਣੀ ਗੱਲ ਇਹ ਹੈ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਕ੍ਰਿਸ਼ਨ ਕੁਮਾਰ ਸਿੱਖਿਆ ਸਕੱਤਰ ਰਹੇ ਆ, ਉਹਨਾਂ ਨੇ ਇੱਕ ਇਹ ਸ਼ਰਤ ਲਾਗੂ ਕੀਤੀ ਕਿ ਮਾਸਟਰ ਕੇਡਰ ਦਾ ਜਿਹੜਾ ਪੇਪਰ ਹੋਣਾ ਹੈ ਉਹਦੇ ਵਿੱਚ ਉਹੀ ਕੈਂਡੀਡੇਟ ਬੈਠ ਸਕਦਾ ਜਿਹਦੇ ਗ੍ਰੈਜੂਏਸ਼ਨ ਦੇ ਵਿੱਚੋਂ ਪਚਵੰਜਾ ਪਰਸੈਂਟ ਨੰਬਰ ਹੋਣ। ਹੁਣ ਕਿੱਥੇ ਤਾਂ ਸਰਕਾਰ ਨੂੰ ਇਹ ਚਾਹੀਦਾ ਕਿ ਪਹਿਲਾਂ ਜਾਂ ਤਾਂ ਅਸੀਂ ਇੱਧਰ ਜਿਹੜਾ ਐਡਮਿਸ਼ਨ ਵਾਲਾ ਪਾਸੇ ਆ ਉਧਰ ਪਚਵੰਜਾ ਪਰਸੈਂਟ ਲਾਗੂ ਕਰੀਏ, ਫਿਰ ਦੂਸਰੇ ਪਾਸੇ ਜਾ ਕੇ ਇਸ ਚੀਜ਼ ਨੂੰ ਲਾਗੂ ਕਰਨਾ ਬਣਦਾ। ਹੁਣ ਤੁਸੀਂ ਇਹ ਦੇਖੋ, ਜਿਹੜੇ ਹੋਰ ਦਸ ਗਿਆਰਾਂ ਦੋ ਹਜ਼ਾਰ ਦਸ ਗਿਆਰਾਂ ਜਾਂ ਉਸ ਤੋਂ ਪਹਿਲਾਂ ਦੇ ਐਨੂਅਲ ਸਿਸਟਮ ਦੇ ਵਿੱਚ ਜਿਨ੍ਹਾਂ ਨੇ ਆਪਣੀ ਗ੍ਰੈਜੂਏਸ਼ਨ ਪੂਰੀ ਕੀਤੀ ਹੈ, ਠੀਕ ਹੈ, ਉਹਨਾਂ ਨੇ ਆਪਣੀ ਜੋ ਵੀ ਕੁਆਲੀਫਿਕੇਸ਼ਨ ਦੀ ਉਹਦੇ ਆਧਾਰ ਤੇ ਉਹਨਾਂ ਨੇ ਬੀਐਡ ਵੀ ਕਰ ਲਈ। ਪਰ ਜਦੋਂ ਮਾਸਟਰ ਕੇਡਰ ਦੇ ਵਿੱਚ ਬੈਠਣਾ ਤਾਂ ਡਿਪਾਰਟਮੈਂਟ ਜਾਂ ਸਰਕਾਰ ਇਹ ਕਹਿੰਦੀ ਹੈ ਕਿ ਤੁਸੀਂ ਪਚਵੰਜਾ ਪਰਸੈਂਟ ਨੰਬਰ ਲੈ ਕੇ ਆਓ ਜੀ। ਤਾਂ ਇੱਕ ਕੈਂਡੀਡੇਟ ਮਾਸਟਰ ਕੇਡਰ ਦੀ ਤਿਆਰੀ ਕਰੇ, ਉਹ ਆਪਣੀ ਇੰਪਰੂਵਮੈਂਟ ਕਰਕੇ ਜਿਹੜਾ ਉਹਨੂੰ ਪੰਤਾਲੀ ਪਰਸੈਂਟ ਦੀ ਸ਼ਰਤ ਨੂੰ ਹੈ ਉਹਨੂੰ ਪਚਵੰਜਾ ਕਰੇ, ਉਹ ਕਿੱਦਾਂ ਪੋਸੀਬਲ ਹੋ ਸਕਦਾ ਹੈ? ਪਹਿਲੀ ਮੰਗ ਤਾਂ ਇਹ ਹੈ ਜੀ, ਲੰਬੇ ਸਮੇਂ ਤੋਂ ਭਰਤੀਆਂ ਨਾ ਆਉਣ ਕਾਰਨ, ਕਿਉਂਕਿ ਭਗਵੰਤ ਮਾਨ ਆ ਜਿਹੜਾ ਮੁੱਖ ਮੰਤਰੀ ਸਾਹਿਬ, ਇਹ ਪਹਿਲਾਂ ਵੀ ਸਟੇਜਾਂ ਤੇ ਰੌਲਾ ਪਾਉਂਦੇ ਰਹੇ ਆ ਕਿ ਜਿਹੜਾ ਮੰਤਰੀ ਸੰਤਰੀ ਹੈ ਉਹਨਾਂ ਲਈ ਭਰਤੀ ਦਾ ਕੋਈ ਉਮਰ ਸੀਮਾ ਨਹੀਂ ਹੈਗੀ, ਬੇਰੁਜ਼ਗਾਰ ਜਿਹੜੇ ਧਰਨੇ ਲਾਉਂਦੇ ਓਵਰੇਜ ਹੋ ਚੁੱਕੇ ਆ, ਅਸੀਂ ਉਹਨਾਂ ਨੂੰ ਓਵਰ ਉਮਰ ਹੱਦ ਦੇ ਵਿੱਚ ਛੋਟ ਦੇਵਾਂਗੇ। ਚਲੋ ਪੁਰਾਣੇ ਸਮੇਂ 'ਚ ਜਿਹੜੇ ਨਹੀਂ ਦਿੱਤਾ ਕਾਂਗਰਸ ਦੀ, ਉਹ ਕਾਂਗਰਸ ਦੀ ਗਲਤੀ ਰਹੀ, ਅਸੀਂ ਉਹਨੂੰ ਮੰਨਦੇ ਹਾਂ। ਪਰ ਜਿਹੜਾ ਤਿੰਨ ਸਾਲ ਤੋਂ ਉੱਪਰ ਦਾ ਸਮਾਂ ਲੰਘ ਚੁੱਕਿਆ, ਜਿਹੜੇ ਇਹਨਾਂ ਦੇ ਸਮੇਂ ਦੇ ਵਿੱਚ ਓਵਰੇਜ ਹੋ ਚੁੱਕਿਆ ਸਾਥੀ, ਕਿਉਂਕਿ ਲੰਬੇ ਸਮੇਂ ਤੋਂ ਕੋਈ ਭਰਤੀ ਨਹੀਂ ਆਈ, ਤਾਂ ਉਹਨੂੰ ਇਹ ਕਿਹੜੇ ਖੂਹ ਖਾਤੇ ਪਾਉਣਗੇ? ਸਾਡੀ ਉਹ ਮੰਗ ਹੈ ਕਿ ਜਿਹੜੇ ਸਾਥੀ ਧਰਨੇ ਲਾਉਂਦੇ ਹੁਣ ਤੱਕ ਓਵਰੇਜ ਹੋ ਚੁੱਕੇ ਆ, ਉਹਨਾਂ ਨੂੰ ਘੱਟੋ ਘੱਟ ਇੱਕ ਮੌਕਾ ਬਣਦਾ ਦੇਣਾ, ਕਿਉਂਕਿ ਕੋਈ ਇਹ ਤਾਂ ਹੈ ਨਹੀਂ ਅੱਗੇ ਪੈਨਸ਼ਨ ਹੈ ਕਿ ਇਹਨਾਂ ਨੂੰ ਪੈਨਸ਼ਨ ਦੇਣੀ ਪਊ, ਕਿਉਂਕਿ ਜਿਹੜਾ ਸਾਥੀ ਜਿੰਨੀ ਆਪਣੀ ਨੌਕਰੀ ਪੂਰੀ ਕਰ ਜੂਗਾ ਉਹ ਉਨੀ ਤਨਖਾਹ ਲੈ ਜੂਗਾ। ਤੀਜੀ ਮੰਗ ਜੀ ਲਗਾਤਾਰ ਜਿਹੜਾ ਹੈ ਕਿ ਪ੍ਰੀ ਪ੍ਰਾਇਮਰੀ ਤੋਂ ਲੈ ਕੇ ਪ੍ਰੋਫੈਸਰ ਤੱਕ ਦੀਆਂ ਹਰ ਵਰਗ ਦੀਆਂ ਜਿਹੜੀਆਂ ਪੋਸਟਾਂ ਨੇ ਉਹ ਕੱਢੀਆਂ ਜਾਣ, ਤਾਂ ਕਿ ਜਿਹੜੇ ਜਿਹੜੀ ਜਿਹੜੀ ਬੇਰੁਜ਼ਗਾਰ ਦੀ ਜਿਹੜੀ ਯੋਗਤਾ ਬਣਦੀ ਆ ਉਹਦੇ ਆਧਾਰ ਤੇ ਉਹਨੂੰ ਉਹਦਾ ਰੁਜ਼ਗਾਰ ਮਿਲੇ। ਤੀਸਰੀ ਮੰਗ ਹੈ ਜੀ ਸਾਡੀ ਆਰਟ ਐਂਡ ਕਰਾਫਟ ਦੇ ਆਰਟ ਐਂਡ ਕਰਾਫਟ ਦੀਆਂ ਦੋ ਹਜ਼ਾਰ ਪੋਸਟਾਂ ਦਾ ਇਸ਼ਤਿਹਾਰ ਆਇਆ ਹੋਇਆ ਜੀ, ਉਹਦਾ ਜਲਦੀ ਪੇਪਰ ਲਿੱਤਾ ਜਾਵੇ। ਮਲਟੀਪਰਪਜ਼ ਹੈਲਥ ਵਰਕਰ ਯੂਨੀਅਨ ਹੈ, ਉਹਨਾਂ ਦੀਆਂ ਸਿਹਤ ਦੇ ਵਿੱਚ ਵੀ ਜ਼ਰੂਰਤ ਰਹਿੰਦੀ ਹੈ, ਕਿਉਂਕਿ ਪਿੰਡਾਂ ਦੇ ਹਿਸਾਬ ਨਾਲ ਜਿਹੜੀ ਉਹ ਹੈ ਉਹਨਾਂ ਦੀਆਂ ਪੋਸਟਾਂ ਕ੍ਰੀਏਟ ਕਰਨੀਆਂ ਬਣਦੀਆਂ, ਤੇ ਪਚਵੰਜਾ ਪਰਸੈਂਟ ਹੋ ਗਈ ਜੀ। ਜਿਹੜੀਆਂ ਵੱਖ-ਵੱਖ ਕੇਡਰ ਦੀਆਂ ਪੋਸਟਾਂ ਨੇ ਉਹਨਾਂ ਦੀ ਭਰਤੀ ਬਣਦੀ ਹੈ ਜੀ, ਕਿਉਂਕਿ ਲੰਬੇ ਸਮੇਂ ਤੋਂ ਜਿਹੜੇ ਸਾਥੀ ਹੈ ਸਾਡੇ ਬੀਐਡ ਟੈਟ ਪਾਸ ਕਰਕੇ ਬੈਠੇ ਆ ਤੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਅਧਿਆਪਕ ਨਹੀਂ ਮਿਲ ਰਹੇ।
ਜੀ।
ਤਾਂ ਨਵੇਂ ਸਿਰੇ ਤੋਂ ਭਰਤੀ ਕਰਨੀ ਬਣਦੀ ਹੈ ਜੀ। ਇਹ ਸਾਡੀਆਂ ਮੁੱਖ ਮੰਗਾਂ ਨੇ ਇਹਦੇ ਵਿੱਚ।
ਅੱਛਾ ਬਾਈ ਜੀ, ਨਾਲੇ ਕਹਿੰਦੇ ਕਿ ਜਿਹੜੇ ਜੁਆਇਨਿੰਗ ਲੈਟਰ ਦਿੱਤੇ ਹੋਏ ਆ, ਪੰਜਾਹ ਹਜ਼ਾਰ ਪਲੱਸ ਭਰਤੀ ਕਰ ਲਈ ਆ, ਵੀਹ ਹਜ਼ਾਰ ਦੇ ਕਰੀਬ ਤਾਂ ਕਹਿੰਦੇ ਅਧਿਆਪਕ ਹੀ ਭਰਤੀ ਕਰ ਲਏ ਹੈਗੇ, ਕੀ ਸੱਚਾਈ ਉਹਨਾਂ ਦੀ?
ਬਲਰਾਜ ਜੀ, ਉਹ 'ਚ ਸੱਚਾਈ ਸਿਰਫ ਉਹ ਖਾਨਾ ਪੂਰਤੀ ਆ, ਉਹ ਲੋਕਾਂ ਨੂੰ, ਆਮ ਜਨਤਾ ਨੂੰ, ਜਿਹੜੇ ਇਸ ਜਿਹੜਾ ਤਬਕਾ ਸਿਰਫ, ਕਿਉਂਕਿ ਇਹ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਸੀ, ਇਹ ਵੀ ਸੋਸ਼ਲ ਮੀਡੀਆ ਦੇ ਥਰੂ ਹੀ ਬਣੀ ਸੀ। ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹਨਾਂ ਨੇ ਪਹਿਲਾਂ ਕੋਈ ਚੰਗੇ ਕੰਮ ਪੰਜਾਬ ਦੇ ਵਿੱਚ ਕੀਤੇ ਸੀ ਤਾਂ ਕਿਤੇ ਆ ਕੇ ਇਹਨਾਂ ਦਾ ਉਭਾਰ ਹੋਇਆ। ਇਹ ਸਿਰਫ ਸੋਸ਼ਲ ਮੀਡੀਆ ਤੇ ਹੀ ਬਣੀ ਸੀ, ਤਾਂ ਸੋਸ਼ਲ ਮੀਡੀਆ ਦੇ ਦੁਆਰਾ ਹੀ ਇਹਨਾਂ ਨੇ ਪ੍ਰਚਾਰ ਕੀਤਾ, ਕਿਉਂਕਿ ਜਿਹੜੀਆਂ ਪਿਛਲੀਆਂ ਜਿਹੜੀਆਂ ਭਰਤੀਆਂ ਦੇ ਡਾਟੇ ਇਹ ਦਿਖਾ ਰਹੇ ਆ, ਮੈਂ ਖੁਦ ਕਹਿੰਦਾ ਵੀ ਅਗਰ ਇਹਨਾਂ ਨੇ ਇੱਕ ਵੀ ਪੋਸਟ ਆਪਣੇ ਕਾਰਜਕਾਲ ਦੇ ਦੌਰਾਨ ਦਿੱਤੀ ਹੋਵੇ ਸਿਹਤ ਤੇ ਸਿੱਖਿਆ ਦੇ ਵਿੱਚ, ਅਸੀਂ ਟੇਬਲ ਤੇ ਬੈਠ ਕੇ ਇਹਨਾਂ ਨਾਲ ਗੱਲ ਕਰਨ ਨੂੰ ਤਿਆਰ ਹਾਂ। ਕੋਈ ਦਿਖਾਉਣ ਤਾਂ ਸਹੀ। ਇਹ ਸਾਰੀਆਂ ਦੀਆਂ ਸਾਰੀਆਂ ਭਰਤੀ ਜਿਹੜੀਆਂ ਪਿਛਲੀਆਂ ਸਰਕਾਰਾਂ ਸਮੇਂ ਦੀਆਂ ਨੇ, ਕਾਂਗਰਸ ਦੇ ਸਮੇਂ ਦੀਆਂ ਨੇ, ਸੀਐਮ ਚੰਨੀ ਸੀ ਜਦੋਂ, ਉਹਦੇ ਸਮੇਂ ਦੀਆਂ ਆਈਆਂ ਹੋਈਆਂ ਭਰਤੀਆਂ ਨੇ। ਕੁਝ ਭਰਤੀਆਂ ਥੋੜਾ ਸਮਾਂ ਪਹਿਲਾਂ ਦੀਆਂ ਨੇ, ਕੁਝ ਭਰਤੀਆਂ ਇਹੋ ਜਿਹੀਆਂ ਨੇ ਜਿਹੜੀਆਂ ਐਨ ਚੋਣ ਜਾਬਤੇ ਤੋਂ ਕੁਝ ਘੰਟੇ ਪਹਿਲਾਂ ਆਈਆਂ ਨੇ। ਤਾਂ ਉਹ ਭਰਤੀਆਂ ਕਿਤੇ ਨਾ ਕਿਤੇ ਆ ਕੇ ਤਾਂ ਇਹ ਸਰਕਾਰ ਦੇ ਵਿੱਚ ਪੂਰੀਆਂ ਹੋਣੀਆਂ ਬਣਦੀਆਂ ਹੀ ਸੀ, ਕਿਉਂਕਿ ਉਹਦਾ ਜਿਹੜਾ ਬਜਟ ਹੈ, ਬਜਟ ਐਲੋਕੇਸ਼ਨ ਹੈ, ਸਾਰਾ ਕੁਝ ਜਿਹੜੇ ਵੀ ਉਹਦੇ ਸਰਵਿਸ ਰੂਲ ਵਗੈਰਾ ਉਹਨਾਂ ਨੇ ਸੈੱਟ ਕਰਕੇ, ਉਹ ਡਰਾਫਟਿੰਗ ਕਰਕੇ ਸਭ ਕੁਝ ਹੋ ਚੁੱਕਿਆ ਸੀ। ਇਹ ਧੱਕੇ ਨਾਲ ਉਹਨੂੰ ਆਪਣੇ ਖਾਤੇ ਪਾ ਰਿਹਾ। ਇਹਨਾਂ ਦੇ ਸ਼ਾਸਨਕਾਲ ਦੌਰਾਨ ਤਾਂ ਇੱਕ ਵੀ ਭਰਤੀ ਤਾਂ ਦਿਖਾਓ ਨਾ ਤੁਸੀਂ ਕੋਈ। ਇਹ ਸਿਰਫ ਲੋਕਾਂ ਨੂੰ ਭਰਮਾਉਣ ਦਾ ਮਾਰਾ ਕਿ ਜੀ ਅਸੀਂ ਇੰਨੀਆਂ ਭਰਤੀਆਂ ਦੇ ਚੁੱਕੇ ਹਾਂ ਹੁਣ ਤੱਕ। ਜੇ ਇੰਨੀਆਂ ਭਰਤੀਆਂ ਦਿੱਤੀਆਂ ਹੁਣ ਤਾਂ ਬੇਰੁਜ਼ਗਾਰ ਸੜਕਾਂ ਤੇ ਰੁਲਣ ਲਈ ਕਿਉਂ ਮਜਬੂਰ ਨੇ, ਟੈਂਕੀਆਂ ਤੇ ਚੜ੍ਹਨ ਲਈ ਕਿਉਂ ਮਜਬੂਰ ਨੇ ਜੀ? ਜੀ।